ਕੀ ਨਾਮ ਹੈ ਤੁਹਾਡਾ ਔਰ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਬਗੀਚਾ। ਜੈ ਮਸੀਹ ਦੀ ਪਾਪਾ ਜੀ ਨੂੰ ਤੇ ਜੈ ਮਸੀਹ ਦੀ ਮੰਮਾ ਜੀ ਨੂੰ। ਮੇਰੀ ਗਵਾਹੀ ਹੈ ਕਿ ਮੇਰੇ ਤਿੰਨ ਲੜਕੀਆਂ ਸੀਗੀਆਂ ਤੇ ਅਸੀਂ ਲੜਕਾ ਲੈਣਾ ਚਾਹੁੰਦੇ ਸੀ ਤੇ ਪਰ ਨਾ ਸਾਡੇ ਲੜਕਾ ਨਹੀਂ ਹੋਇਆ। ਅਸੀਂ ਬਥੇਰਾ ਯਤਨ ਲਾਇਆ।
ਪਹਿਲੀ ਬੇਟੀ ਕਿੰਨੇ ਸਾਲ ਦੀ ਆ?
ਪਹਿਲੀ ਬੇਟੀ 18-19 ਸਾਲ ਦੀ ਹੈ ਜੀ।
ਅੱਛਾ।
ਤੇ ਦੂਸਰੀ 15 ਸਾਲ ਦੀ ਹੈ।
ਅੱਛਾ।
ਤੇ ਤੀਸਰੀ ਹੈਗੀ ਹੈ 11 ਸਾਲ ਦੀ।
ਅੱਛਾ।
ਤੇ ਉਹ ਤੋਂ ਬਾਅਦ ਜਦੋਂ ਪਾਪਾ ਜੀ ਬੇਟੇ ਦੀ ਉਮੀਦ ਛੱਡ ਦਿੱਤੀ ਸੀਗੀ।
ਤਿੰਨ ਬੇਟੀਆਂ ਜਦੋਂ ਹੋਈਆਂ, ਫਿਰ ਉਮੀਦ ਛੱਡ ਦਿੱਤੀ ਕਿ
ਹਾਂਜੀ, ਮੈਂ ਉਮੀਦ ਛੱਡ ਦਿੱਤੀ। ਅਸੀਂ ਬਥੇਰਾ ਯਤਨ ਲਾ ਲਿਆ ਸੀਗਾ ਅਸੀਂ ਬੇਟਾ ਲੈਣ ਲਈ ਤੇ ਪਰ ਨਹੀਂ ਹੋਇਆ।
ਕੀ ਹੁੰਦਾ ਸੀ? ਇਦਾਂ ਤਾਂ ਨਹੀਂ ਹੁੰਦਾ ਸੀ ਕਿਤੇ ਕਿ ਜਦੋਂ ਬੇਟਾ ਉਦੋਂ ਮਿਸਕੈਰੇਜ ਹੋ ਜਾਂਦਾ ਸੀ? ਇਦਾਂ ਸੀ ਕਿ ਨਹੀਂ ਹੁੰਦਾ?
ਨਹੀਂ ਜੀ, ਇਸ ਤਰ੍ਹਾਂ ਨਹੀਂ ਹੁੰਦਾ। ਅਸੀਂ ਬਾਬਿਆਂ ਤੇ ਵਿਸ਼ਵਾਸ ਬੜਾ ਕੀਤਾ ਇਹ ਜਾਂਦੇ ਸੀ ਬੇਟੇ ਲਈ ਤੇ ਪਰ ਰੱਖ ਧਾਗੇ ਪਾਉਂਦੇ ਤੇ ਬਾਅਦ ਚ ਬੇਟੀ ਹੁੰਦੀ ਸੀ।
ਅੱਛਾ।
ਤੇ ਉਦੋਂ ਬਾਅਦ ਚ ਅਸੀਂ ਨਿਰਾਸ਼ ਹੋ ਗਏ ਤੇ ਅਸੀਂ ਮਸੀਹ ਵਿੱਚ ਹੋ ਗਏ, ਪ੍ਰਭੂ ਨੂੰ ਮੰਨਣ ਲੱਗ ਗਏ ਜੀ।
ਆਸ ਛੱਡ ਦਿੱਤੀ?
ਹਾਂਜੀ, ਆਸ ਛੱਡ ਦਿੱਤੀ।
ਪ੍ਰਭੂ ਚ ਆ ਕੇ ਵੀ
ਨਹੀਂ ਹੋਇਆ ਜੀ।
ਨਹੀਂ ਹੋਇਆ।
ਅਸੀਂ 6-7 ਸਾਲ ਹੋਰ ਕਿਤੇ ਜਾਂਦੇ ਰਹੇ।
ਅੱਛਾ।
ਤੇ ਬਾਅਦ ਚ ਇੱਥੇ ਸਾਨੂੰ ਪਤਾ ਲੱਗਾ, ਇੱਥੇ ਮੇਰਾ ਵੱਡਾ ਬ੍ਰਦਰ ਆਉਂਦਾ ਸੀਗਾ।
ਹਾਂ।
ਤੇ ਉਹ ਸਾਨੂੰ ਇੱਥੇ ਲੈ ਕੇ ਆਇਆ।
ਅੱਛਾ।
ਤੇ ਉਦੋਂ ਬਾਅਦ ਅਸੀਂ ਇੱਥੇ ਆਉਣਾ ਸਟਾਰਟ ਕਰਤਾ।
ਕਦੋਂ ਤੋਂ ਆ ਰਹੇ ਆ?
ਅਸੀਂ 2023 ਤੋਂ ਆਉਣਾ ਸ਼ੁਰੂ ਕੀਤਾ।
23 ਤੋਂ।
ਤੇ ਅਸੀਂ ਆਉਂਦੇ ਰਹੇ 5-6 ਮਹੀਨੇ ਅਸੀਂ ਇੱਥੇ ਵੇਖਦੇ ਰਹੇ ਤੇ ਤੁਹਾਡੇ ਸ਼ਬਦਾਂ ਨੂੰ ਵੇਖਦੇ ਰਹੇ ਤੇ ਇੱਥੇ ਬੇਟੇ ਹੀ ਹੁੰਦੇ ਸੀਗੇ।
ਅੱਛਾ। ਅੱਛਾ। ਅੱਛਾ।
ਤੇ ਉਦੋਂ ਬਾਅਦ ਵਿੱਚ ਸਾਡੇ ਮਨ ਦੇ ਵਿੱਚ ਵੀ ਆਇਆ ਵੀ ਅਸੀਂ ਬੇਟਾ ਲੈ ਲਈਏ।
ਅੱਛਾ।
ਹਾਂਜੀ।
ਜਿੱਦਾਂ ਗਵਾਹੀਆਂ ਸੁਣੀਆਂ ਕਿ ਇੱਥੇ ਜੋ ਮੰਗੀਏ ਮਿਲ ਜਾਂਦਾ।
ਹਾਂਜੀ, ਗਵਾਹੀਆਂ ਸੁਣਦੇ ਸੀ। ਹਾਂਜੀ, ਮਿਲ ਜਾਂਦਾ।
ਤੇ 6 ਮਹੀਨੇ ਸੁਣਦੇ ਰਹੇ।
6 ਮਹੀਨੇ ਅਸੀਂ ਸੁਣਦੇ ਰਹੇ, ਬਹੁਤ ਬੇਟੇ ਹੋਏ, ਢੋਲ ਢਮੱਕਿਆਂ ਨਾਲ ਇੱਥੇ ਵਾਜੇ ਗਾਜਿਆਂ ਨਾਲ ਆਉਂਦੇ ਰਹੇ।
ਅੱਛਾ।
ਤੇ ਫਿਰ ਅਸੀਂ ਆਪਦਾ ਮਨ ਬਣਾ ਲਿਆ।
ਅੱਛਾ।
ਤੇ ਮਨ ਬਣਾ ਲਿਆ ਤੇ ਬਾਅਦ ਚ ਅਸੀਂ ਕੋਸ਼ਿਸ਼ ਕਰਦੇ ਰਹੇ, ਪਰ ਸਾਡੀ ਕੋਸ਼ਿਸ਼ ਨਾਕਾਮ ਜਾਂਦੀ ਰਹੀ।
ਵੀ ਕਨਸੀਵ ਹੋਇਆ ਨਹੀਂ ਬੇਬੀ?
ਕਨਸੀਵ ਨਹੀਂ ਹੋਇਆ।
ਮਤਲਬ ਮਨ ਬਣ ਗਿਆ ਕਿ ਚਲੋ ਪਰਮੇਸ਼ਰ ਸਾਨੂੰ ਦੇਣ, ਪਰ ਗਰਭ ਧਾਰਨ ਨਹੀਂ ਹੋਇਆ।
ਹਾਂਜੀ। ਹਾਂਜੀ। ਨਹੀਂ ਗਰਭ ਧਾਰਨ ਹੋਇਆ।
ਅੱਛਾ।
ਤੇ ਅਸੀਂ ਸਾਰੀਆਂ ਹਦਾਇਤਾਂ ਮੰਨਦੇ ਸੀਗੇ, ਪਰ ਸਾਨੂੰ ਇਹ ਨਹੀਂ ਸਮਝ ਆ ਰਹੇ ਤੇ ਕਮੀ ਕਿੱਥੇ ਸਾਡੇ 'ਚ।
ਅੱਛਾ।
ਤੇ ਜਦੋਂ ਤੁਸੀਂ ਉਹ ਵਚਨ ਸੁਣਾਇਆ ਇਹ ਸੰਤ ਯੂਹੰਨਾ ਦਾ ਵੀ ਕਮੀ ਕਿੱਥੇ, ਉਹਨੇ ਬਪਤਿਸਮ ਦਿੱਤਾ ਸੀਗਾ।
ਅੱਛਾ, ਯੂਹੰਨਾ ਬਪਤਿਸਮਾ ਦੇਣ ਵਾਲੇ ਵਾਲਾ ਸ਼ਬਦ ਸੁਣਿਆ।
ਹਾਂ। ਹਾਂਜੀ।
ਅੱਛਾ।
ਜਦੋਂ ਅਸੀਂ ਵਚਨ ਸੁਣਿਆ, ਫਿਰ ਅਸੀਂ ਇਹ ਮਨ ਬਣਾ ਲਿਆ ਵੀ ਅਸੀਂ ਬਪਤਿਸਮ ਲਵਾਂਗੇ ਜ਼ਰੂਰ।
ਅੱਛਾ।
ਤੇ ਜਦੋਂ ਅਸੀਂ ਬਪਤਿਸਮ ਉਸ ਦਿਨ ਲਿਆ।
ਕਦੋਂ? ਆ ਜਿਹੜੇ ਪਿਛਲੇ ਮਹੀਨੇ ਬਪਤਿਸਮ ਹੋਏ?
ਹਾਂਜੀ। ਹਾਂਜੀ, ਪਿਛਲੇ 11 ਨੂੰ ਹੋਏ ਜੀ।
ਆ ਇਸੇ
ਫਾਦਰ ਸਾਹਿਬ, 11 ਮਾਰਚ 2025 ਨੂੰ।
ਮੰਗਲਵਾਰ।
ਐਸੇ ਮਹੀਨੇ ਹੀ ਹੋਏ ਆ, ਹਨਾ?
ਹਾਂਜੀ, ਹਾਂਜੀ।
ਹਾਂ।
ਤੇ ਉਦੋਂ ਅਸੀਂ ਬਪਤਿਸਮ ਜਦੋਂ ਲਿਆ, ਤੇ ਉਦੋਂ ਬਾਅਦ 'ਚ ਦੂਜੇ ਦਿਨ ਅਸੀਂ ਜਾ ਕੇ ਘਰੇ ਚੈੱਕ ਕੀਤਾ ਤੇ ਮੇਰੀ ਘਰ ਦੀ ਕਨਸੀਵ ਕੀਤਾ ਹੋਇਆ ਸੀਗਾ।
ਹਾਂ। ਉਹ ਲਾਲ ਜੀਆਂ ਲਾਈਨਾਂ।
ਹਾਂਜੀ।
ਕਿੰਨੇ ਸਾਲਾਂ ਬਾਅਦ?
8-9 ਸਾਲ ਹੀ ਹੋ ਗਏ ਜੀ।
8-9 ਸਾਲ ਹੋ ਗਏ ਕਨਸੀਵ ਨਹੀਂ ਕੀਤਾ ਸੀ ਤੇ ਬਪਤਿਸਮ ਲੈਂਦਿਆਂ ਨਾਲ ਹੀ ਦੂਜੇ ਦਿਨ ਜਾ ਕੇ ਚੈੱਕ ਕੀਤਾ। ਕਿਉਂ? ਕਿਉਂ ਕਹਿੰਦਾ ਬਪਤਿਸਮ ਏਦਾਂ ਡੋਬਣ ਵਾਲਾ ਥੋੜੀ ਹੈ, ਬਪਤਿਸਮ ਜੀਵਨ ਆ। ਉਹ ਕਿਵੇਂ ਦਿੱਤਾ ਜਾ ਰਿਹਾ, ਕਿਹਦੇ ਵੱਲੋਂ ਦਿੱਤਾ ਜਾ ਰਿਹਾ, ਕਿਹੜੇ ਸ਼ਬਦ ਬੋਲੇ ਜਾ ਰਹੇ। ਹੁਣ ਨਵਾਂ ਜੀਵਨ, ਇਹ ਕਿਉਂ ਸੀ ਸ਼ਬਦ ਉਹ ਕਿ ਪ੍ਰਭੂ ਜੀ ਨੇ ਕਿਹਾ, ਜਦੋਂ ਜਲ ਤੇ ਆਤਮਾ ਤੋਂ ਜਨਮ ਪਾਓਗੇ, ਪਰਮੇਸ਼ਰ ਦੇ ਰਾਜ ਨੂੰ ਵੇਖੋਗੇ। ਤੇ ਜੇ ਤੁਸੀਂ ਲਿਆ ਹੋਇਆ ਹਾਲੇ ਤੱਕ ਵੇਖਿਆ ਤੇ ਹੈ ਨਹੀਂ, ਉਹਦਾ ਕੀ ਫਾਇਦਾ? ਪਰ ਜਦੋਂ ਹੁਣ ਲਵੋਗੇ ਤੇ ਉਹਦੇ ਰਾਜ ਨੂੰ ਵੇਖੋਗੇ। ਉਹਦਾ ਰਾਜ ਵੇਖ ਲਿਆ, ਉਹਦੀ ਸ਼ਾਹੀ ਸ਼ਕਤੀ। ਬਪਤਿਸਮ ਲਿਆ, ਦੂਜੇ ਦਿਨ ਹੀ ਜਾ ਕੇ ਚੈੱਕ ਕੀਤਾ।
ਹਾਂਜੀ। ਚੈੱਕ ਕੀਤਾ ਤੇ
ਤੇ ਹੁਣ 8-9 ਸਾਲਾਂ ਬਾਅਦ ਹੁਣ ਦੇਖੋ, ਇੰਨਾ ਚਿਰ ਹੋ ਗਿਆ, ਸਾਲ ਵੀ ਚੰਗੀ ਤਰ੍ਹਾਂ ਯਾਦ ਨਹੀਂ ਗਏ ਕਿ ਬੰਦਾ ਖਤਮ ਹੀ ਕਰ ਦਿੱਤਾ ਆਪਣਾ ਸੁਪਨਾ ਕਿ ਰਹਿਣ ਦੋ ਹੁਣ। ਤੇ 8-9 ਸਾਲਾਂ ਬਾਅਦ ਫਿਰ ਤੋਂ ਦੁਬਾਰਾ ਹੁਣ ਤੁਹਾਡੀ ਵਾਈਫ ਬੱਚੇ ਦੀ ਮਾਂ ਬਣਨ ਜਾ ਰਹੀ ਹੈ।
ਹਾਂਜੀ, ਹੁਣ
ਹਾਲੇਲੂਇਆ।
ਔਰ ਇਸ ਭਵਨ ਦੇ ਅੰਦਰ ਜੋ ਕਿਸੇ ਨੇ ਮੰਗਿਆ, ਉਹਨੇ ਪਾਇਆ ਆ। ਤੇ ਜਿੱਦਣ ਇਹਨਾਂ ਦਾ ਮੈਸੇਜ ਆਇਆ ਸੀ, ਮੈਂ ਕਹਿਤਾ ਸੀ ਅੱਬਾ ਪਿਤਾ ਨੂੰ, ਜੀ ਇਹਨਾਂ ਨੂੰ ਵੀ ਹੁਣ ਜੋ ਚਾਹੀਦਾ, ਮਛਲੀ ਮੰਗਿਆ ਸੱਪ ਨਹੀਂ ਆਉਂਦਾ ਤੇ ਰੋਟੀ ਮੰਗਿਆ ਪੱਥਰ ਨਹੀਂ ਦਿੰਦੇ ਤੁਸੀਂ। ਇਹਨਾਂ ਨੂੰ ਜੋ ਚਾਹੀਦਾ ਉਹ ਦੇ ਦਿਓ। ਔਰ ਇਹਨਾਂ ਨੂੰ ਕਿਹਾ ਵੀ ਏਦਾਂ ਸੀ, ਬਹੁਤ ਵਾਰੀ ਇਹਨਾਂ ਨੇ ਕਿਹਾ, ਅਸੀਂ ਕਦੋਂ ਕਨਸੀਵ ਕਰਾਂਗੇ? ਮੈਂ ਕਿਹਾ ਤੁਹਾਨੂੰ ਚਾਹੀਦਾ।
ਬਹੁਤ ਪਾਪਾ ਜੀ ਕਿਹਾ ਤੁਹਾਨੂੰ।
ਬਹੁਤ ਵਾਰੀ, ਬਹੁਤ ਵਾਰੀ, ਬਹੁਤ ਵਾਰੀ। ਮੈਂ ਕਿਹਾ ਕੋਈ ਨਹੀਂ, ਹੁਣ ਜਦੋਂ ਕਨਸੀਵ ਹੋਇਆ ਨਾ, ਉਹ ਜਾਣਦਾ ਹੈ ਭੈਣਾਂ ਨੂੰ ਵੀਰ ਚਾਹੀਦਾ ਹੈ ਤੇ ਮਾਂ-ਬਾਪ ਨੂੰ ਬੇਟਾ ਚਾਹੀਦਾ ਹੈ। ਉਹ ਜਦੋਂ ਕਨਸੀਵ ਕਰਾਊਗਾ, ਉਹੀ ਕੁਝ ਹੀ ਦਊਗਾ। ਔਰ ਆਪੇ ਹੀ ਕਨਸੀਵ ਕਰਾਇਆ ਉਹਨੇ। ਔਰ ਅੱਜ ਇਹ ਪਰਿਵਾਰ ਆਨੰਦਿਤ ਹੈ ਕਿ ਪਰਮੇਸ਼ਵਰ ਇਹਨਾਂ ਦਾ ਵੰਸ਼ ਵਧਾਉਣ ਜਾ ਰਿਹਾ। ਕੀ ਕਹੋਗੇ ਫਿਰ ਸੁਣਨ ਵਾਲਿਆਂ ਨੂੰ, ਕਿੱਦਾਂ ਲੱਗਦਾ ਹੁਣ?
ਪਾਪਾ ਜੀ, ਬਹੁਤ ਖੁਸ਼ ਹਾਂ, ਸਾਰਾ ਪਰਿਵਾਰ ਖੁਸ਼ ਹੈ।
ਵਾਹ।
ਤੇ ਮੈਂ ਸੁਣਨ ਵਾਲਿਆਂ ਨੂੰ ਇਹੀ ਕਹਿਣਾ ਵੀ ਇਸ ਭਵਨ ਨਾਲ ਜੁੜੇ ਰਹੋ, ਇੱਥੇ ਮੰਗੀਆਂ ਮੁਰਾਦਾਂ ਜ਼ਰੂਰ ਮਿਲਦੀਆਂ ਜੀ।
ਤਾਰੀਫ ਕਰੋ ਸਭ ਜਣ। In the name of Jesus of Nazareth.